ਇਤਿਹਾਸਿਕ ਪਿੰਡ ਪਾਇਲ, ਜਿਹੜਾ ਕਿ ਖੰਨੇ ਤੋਂ ਲਗਭਗ ਵੀਹ ਕਿਲੋਮੀਟਰ ਦੂਰੀ ਤੇ ਵਸਿਆ ਹੋਇਆ ਹੈ, ਇਹ ਉਹ ਇਤਿਹਾਸਿਕ ਪਿੰਡ ਹੈ, ਕਹਿੰਦੇ ਦੁਨੀਆ ਭਰ ਦੇ ਵਿੱਚ ਇੱਕ ਪਹਿਲਾ ਸ਼ਿਵਲਿੰਗ ਹੈ ਜਿਹੜਾ ਕਟਿਆ ਹੋਇਆ ਹੈ ਤੇ ਜਿਹਦੀ ਪੂਜਾ ਹੁੰਦੀ ਹੈ। ਲੱਖਾਂ ਦੀ ਸੰਖਿਆ ਦੇ ਵਿੱਚ ਅੱਜ ਸ਼ਰਧਾਲੂ ਇਸ ਜਗ੍ਹਾ ਤੇ ਮੱਥਾ ਟੇਕਣ ਆਏ ਨੇ ਮਹਾਸ਼ਿਵਰਾਤਰੀ ਦੇ ਉੱਪਰ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ?
ਅੱਜ ਮਹਾਸ਼ਿਵਰਾਤਰੀ ਤੇ ਸਾਰੇ ਸ਼ਿਵ ਭਗਤਾਂ ਨੂੰ ਹਰ ਹਰ ਮਹਾਦੇਵ, ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਪ੍ਰਧਾਨ ਜੀ ਖੜੇ ਨੇ, ਸਾਡੀ ਮੈਨੇਜਮੈਂਟ ਖੜੀ ਹੈ, ਜਿਨ੍ਹਾਂ ਦਾ ਬਹੁਤ ਵਧੀਆ ਖਾਰਾ ਸਾਹਿਬ ਸਿਸਟਮ ਬਣਾਇਆ ਹੋਇਆ ਹੈ। ਲੱਖਾਂ ਲੋਕ ਇੱਥੇ ਇੱਕ ਦਿਨ ਦੇ ਵਿੱਚ ਮੱਥਾ ਟੇਕਦੇ ਆ। ਵੈਸੇ ਵੀ ਪ੍ਰਧਾਨ ਜੀ, ਇਹਨਾਂ ਦੇ ਦਿਨਾਂ ਦੇ ਵਿੱਚ ਹੋਰ ਵੀ ਇਸ ਮੰਦਿਰ ਦੀ ਇੰਨੀ ਕੁ ਮਹਾਨਤਾ ਹੈ, ਪਾਇਲ ਨੂੰ ਇੰਨਾ ਕੁ ਵਰਦਾਨ ਹੈ ਮੰਦਿਰ ਦਾ ਵੀ ਸਾਰੇ ਤਰੱਕੀ ਵਾਲੇ ਰਾਹ ਤੇ ਹੀ ਨੇ ਜੀ। ਔਰ ਸਾਡੇ ਤੇ ਵੀ ਬਹੁਤ ਮਹਾਦੇਵ ਦੀ ਕਿਰਪਾ ਜੀ, ਬਹੁਤ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਹਰ ਅਸੀਂ ਜਿੰਨੇ ਜੋਗੇ ਹੈਗੇ ਆ ਆਪਣਾ ਲੰਗਰ ਲਾਇਆ ਹੋਇਆ। ਔਰ ਇੱਕ ਇੱਥੇ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਹੈ। ਤੁਸੀਂ ਦੇਖੋ ਇੱਥੇ ਵੀਹ ਪਰਸੈਂਟ ਸਰਦਾਰ ਬੰਦੇ ਹੋਣਗੇ, ਇੰਨੀ ਕੁ ਸ਼ਰਧਾ ਨਾਲ ਅਸੀਂ ਵੀ ਨਾ, ਹੁਣ ਕਈ ਬਹੁਤ ਕੱਟੜਪੰਥੀ ਟਿੱਚਰਾਂ ਕਰ, ਉਹ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ। ਅਸੀਂ ਭੋਲੇ ਦੇ ਭਗਤ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣ ਵਾਲੇ ਹਾਂ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਕਾਇਮ ਕਰਨਾ ਚਾਹੁੰਦੇ ਹਾਂ। ਹਰ ਹਰ ਮਹਾਦੇਵ।
ਸੇਠੀ ਸਾਹਿਬ, ਕਿੰਨਾ ਚਿਰ ਹੋ ਗਿਆ ਤੁਹਾਨੂੰ ਉਰੇ ਆਉਂਦੇ ਨੂੰ?
ਮੈਨੂੰ ਉਰੇ ਹੋ ਗਏ, ਛੋਟੇ ਹੁੰਦੇ ਸਾਡੀਆਂ ਦੁਕਾਨਾਂ ਹੀ ਉਰੇ ਦੀਆਂ ਬਾਈ।
ਹੂੰ।
ਅਸੀਂ ਪਾਇਲ ਤੋਂ ਹੀ ਸਟਾਰਟਅਪ ਕੀਤਾ। ਮੇਰੇ ਪਾਪਾ ਨੇ ਫੈਕਟਰੀ 'ਚ ਲੱਗੇ ਹੁੰਦੇ ਸੀ, ਆਹ ਗੱਲ ਕਿਸੇ ਨੂੰ ਨਹੀਂ ਪਤਾ, ਪ੍ਰਧਾਨ ਜੀ ਉਹਨਾਂ ਨੂੰ ਪਤਾ।
ਹੂੰ।
ਮੇਰੇ ਡੈਡੀ ਦੋਰਾਹੇ ਫੈਕਟਰੀ 'ਚ ਲੱਗੇ ਹੁੰਦੇ ਸੀਗੇ ਛੇ ਸੌ ਰੁਪਏ ਮਹੀਨੇ ਤੇ, ਲੋਹੇ ਦੀ ਫੈਕਟਰੀ ਤੇ। ਉਹਨਾਂ ਨੇ ਇੱਥੇ ਕਮੇਟੀ ਚੱਕ ਕੇ ਸਵਾ ਲੱਖ ਦੀ ਦੁਕਾਨ ਪ੍ਰਧਾਨ ਜੀ ਨਾਲ ਸੀਗੇ ਲੈ ਕੇ ਦਿੱਤੀ ਆ ਉੱਨੀ ਸੌ ਤਰਾਨਵੇਂ 'ਚ। ਬਾਬੇ ਉਸ ਤੋਂ ਬਾਅਦ ਲਹਿਰਾਂ ਬਹਿਰਾਂ ਨੇ ਜੀ।
ਬਿਲਕੁਲ ਜੀ, ਸੇਠੀ ਸਾਹਿਬ ਨੇ ਗੱਲ ਬਹੁਤ ਵਧੀਆ ਕਹੀ ਹੈ ਕਿ ਉਰੇ ਮਜ਼ਹਬ ਕੋਈ ਨਹੀਂ ਹੋਇਆ ਹੈ, ਕਹਿੰਦੇ मज़हब नहीं सिखाता आपस में बैर रखना, हिंदी है हम वतन है ये हिंदुस्तान हमारा। ਸੇਠੀ ਸਾਹਿਬ ਜੋ ਕਿ ਯੂਟਿਊਬਰ ਦੇ ਵਿੱਚ ਕਹਿ ਸਕਦਾ ਕਿ ਪਹਿਲੇ ਨੰਬਰ ਦੇ ਉੱਪਰ ਆਉਂਦੇ ਨੇ, ਉਹ ਜੋ ਗੱਲਾਂ ਕਰਦੇ ਨੇ ਸੱਚੀਆਂ ਕਰਦੇ ਆ। ਬੇਸ਼ੱਕ ਅਸੀਂ ਪਹਿਲੀ ਵਾਰ ਮਿਲੇ ਆ, ਕਿਉਂਕਿ ਚੈਨਲਾਂ ਦੇ ਉੱਪਰ ਅਕਸਰ ਇਹ ਰਿਹਾ ਸੀ ਇਹਨਾਂ ਦੀ ਚਰਚਾ ਦੇਖਦੇ ਰਹਿੰਦੇ ਆ।
ਕੱਲ੍ਹ ਵੀ ਕੱਲ ਵੀ ਅਸੀਂ ਮਾਨਸਾ ਪਹੁੰਚੇ ਸੀ ਔਰ ਮੈਨੂੰ ਇਹ ਦੇਖ ਕੇ ਬੜਾ ਮਾੜਾ ਲੱਗਿਆ ਵੀ ਲੁਧਿਆਣੇ ਦੇ ਬੜੇ ਮਸ਼ਹੂਰ ਸਮਾਜ ਸੇਵੀ ਜਾਂ ਲਾ ਲਓ ਸੰਸਥਾ ਵਾਲੇ ਬਹੁਤ ਘੱਟ ਉਹ ਕੁੜੀ ਦੇ ਪਿੱਛੇ ਗਏ ਨੇ।
ਮਿਹਰ ਹੀ ਹੈ ਪ੍ਰਭੂ ਦੀ। ਹੂੰ।
ਹਲੇ ਕਿ ਜਿਹੜਾ ਉਹ ਅਲੋਕ ਮਿੱਤਲ ਨੇ ਇਹ ਕੰਮ ਕਾਂਡ ਕੀਤਾ ਹੋਇਆ ਹੈ, ਠੀਕ ਹੈ, ਹਿੰਦੂ ਧਰਮ 'ਚ ਵੀ ਤੇ ਸਿੱਖ ਧਰਮ 'ਚ ਸਭ ਤੋਂ ਵੱਧ ਵੱਡੀ ਉਪਾਧੀ ਕੁੜੀ ਨੂੰ ਦਿੱਤੀ ਗਈ ਹੈ।
ਬਿਲਕੁਲ, ਬਿਲਕੁਲ।
ਜਦ ਉਹਨੂੰ ਪੰਦਰਾਂ ਸਾਲ ਨਾਲ ਲੈ ਕੇ ਮਾਰਤਾ ਔਰ ਸਾਰੇ ਸ਼ਹਿਰ ਨੂੰ ਹੰਗਾਰਾ ਭਰਨਾ ਚਾਹੀਦਾ ਸੀਗਾ।
ਹੂੰ, ਹੂੰ।
ਸੋ ਅਸੀਂ ਆਪਣੇ ਲੁਧਿਆਣੇ ਵੱਲੋਂ ਜਾ ਕੇ ਮਾਫੀ ਵੀ ਮੰਗ ਕੇ ਆਏ ਆ ਔਰ ਆਸ਼ਵਾਸਨ ਦੇ ਕੇ ਆਏ ਵੀ ਜਿੰਨੇ ਜੋਗੇ ਆ ਤੁਹਾਡੇ ਨਾਲ, ਪੱਤਰਕਾਰ ਭਾਈਚਾਰਾ ਸਾਡੇ ਨਾਲ ਹੈ ਜੀ, ਸਾਰੇ ਸਮਾਜ ਸੇਵੀ ਵੀ ਤੁਹਾਡੇ ਨਾਲ ਖੜੇ ਆ, ਜਿੱਥੇ ਵੀ ਤੁਸੀਂ ਕਹੋਗੇ। ਅਸੀਂ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੁੰਦੇ ਆ ਵੀ ਮੁੜ ਕੇ ਕਦੀ ਕਿਸੇ ਦੀ ਹਿੰਮਤ ਨਾ ਪਵੇ।
ਅ, ਬਿਲਕੁਲ ਜੀ, ਸੇਠੀ ਸਾਹਿਬ ਦੇ ਗੱਲ ਬਿਲਕੁਲ ਖਾਸੀਅਤ ਰਹੀ ਹੈ। ਜਦੋਂ ਵੀ ਕਿਸੇ ਚਾਹੇ ਕਦੇ ਚੈਲੰਜ ਕੀਤਾ ਹੈ ਜਾਂ ਕਿਸੇ ਨੇ ਇਹਨਾਂ ਨੂੰ ਚੈਲੰਜ ਕੀਤਾ ਹੈ, ਇਹਨਾਂ ਨੇ ਹਮੇਸ਼ਾ ਹੀ ਸਿਰ ਮੱਥੇ ਕਬੂਲ ਕੀਤਾ ਹੈ। ਔਰ ਜਿਹੜੀ ਗੱਲ ਕਰ ਰਹੇ ਆ, ਕੱਲ ਕੁੜੀ ਜੋ ਉੱਥੇ ਗਿਰੀ ਹੈ, ਉਹਦੇ ਵਾਸਤੇ ਸਾਰੇ ਲੋਕ ਇਹਨਾਂ ਦੇ ਨਾਲ ਅ, ਮੋਢੇ ਨਾਲ ਮੋਢਾ ਲਾ ਕੇ ਚੱਲਣ ਲਈ, ਚਾਹੇ ਉਹ ਪ੍ਰੈਸ ਹੈ ਚਾਹੇ ਕੋਈ ਵੀ ਹੈ, ਅ, ਹੁੰਗਾਰਾ ਇਹਨਾਂ ਨੇ ਭਰਿਆ। ਲੇਕਿਨ ਸਾਡੇ ਹਿੰਦੂ ਤੱਤਵ ਦੇ ਵਿੱਚ ਥੋੜੀ ਕਮੀ ਹੈ, ਜਦੋਂ ਕੋਈ ਐਸੀਆਂ ਚੀਜ਼ਾਂ ਹੁੰਦੀਆਂ ਅਸੀਂ ਪਰੇ ਹਟ ਜਾਂਦੇ ਹਾਂ। ਸੋ ਮੈਂ ਇੱਕ ਵਾਰ ਫੇਰ ਸੇਠੀ ਸਾਹਿਬ ਨੂੰ ਵੀ ਔਰ ਉਹਦੇ ਜਿੰਨੀ ਵੀ ਟੀਮ ਹੈ ਪ੍ਰਧਾਨ ਜੀ ਦੀ, ਸਾਰਿਆਂ ਨੂੰ ਮੈਂ ਵਧਾਈਆਂ ਦਿੰਦਾ ਕਿ ਅੱਜ ਜੋ ਰੌਣਕਾਂ ਵੇਖਣ ਨੂੰ ਮਿਲੀਆਂ ਨੇ, ਘੱਟ ਤੋਂ ਘੱਟ ਨਹੀਂ ਤਿੰਨ ਚਾਰ ਕਿਲੋਮੀਟਰ ਦੇ ਉੱਪਰ ਜਿਹੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਔਰ ਲੰਗਰ ਦਾ ਕੋਈ ਅੰਤ ਨਹੀਂ ਹੈ।
ਲੰਗਰ ਦਾ ਪ੍ਰਧਾਨ ਜੀ ਦੱਸੋ ਲੰਗਰ ਬਾਰੇ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸੇਵਕ ਮਹਾਦੇਵ ਮੰਦਰ, ਇਹ ਸਾਰੀ ਸ਼ਿਵ ਭਗਤਾਂ ਨੂੰ ਮੈਂ ਆਇਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਇਹ ਸ਼ਿਵਰਾਤਰੀ ਦੇ ਉੱਤੇ, ਇਹ ਸ਼ਿਵ ਵਿਵਾਹ ਦੇ ਉੱਤੇ, ਅਤੇ ਬੇਨਤੀ ਕਰਦਾ ਹਾਂ ਕਿ ਇਹ ਜਿਹੜਾ ਦੋ ਦੋ ਤਿੰਨ ਤਿੰਨ ਕਿਲੋਮੀਟਰ ਲਾਈਨਾਂ ਲੱਗੀਆਂ ਹੋਈਆਂ ਹੈ, ਇਹ ਸਭ ਤੁਹਾਡੀ ਮਿਹਨਤ ਔਰ ਤੁਹਾਡੀ ਜਾਗਤਾ, ਸਾਡੇ ਪ੍ਰਧਾਨ ਦੀ ਮਿਹਨਤ ਦਾ ਫਲ ਹੈ। ਮੈਂ ਸਾਰੇ ਸ਼ਿਵ ਭਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਵੀ ਇੱਥੇ ਵੱਧ ਤੋਂ ਵੱਧ ਲੋਕ ਆਓ ਅਤੇ ਇਸ ਨੂੰ ਹੋਰ ਕਾਮਯਾਬ ਬਣਾਓ। ਇੱਥੇ ਢਾਈ ਪੌੜੀਆਂ ਪਾਂਡਵਾਂ ਨੇ ਪੰਜ ਹਜ਼ਾਰ ਸਾਲ ਪਹਿਲਾਂ ਬਣਾਈਆਂ। ਜਿਹੜਾ ਇਹਦੇ ਵਿੱਚ ਜੋੜਾ ਇਸ਼ਨਾਨ ਕਰੂਗਾ, ਉਹਨਾਂ ਨੂੰ ਬੱਚਿਆਂ ਦੀ ਪ੍ਰਾਪਤੀ ਹੋਊਗੀ, ਬੇ ਔਲਾਦ ਨਹੀਂ ਜਾਊਗਾ ਕੋਈ। ਇੱਥੇ ਸ਼ਿਵ ਮੰਦਰ ਇਕਤਾਲੀ ਦਿਨ ਅਗਰ ਇਹ ਸੇਵਾ ਕਰ ਜਾਵੇ ਕੋਈ ਆ ਕੇ, ਤਾਂ ਉਹਦੀ ਮਨ ਦੀਆਂ ਕਾਮਨਾ ਪੂਰੀਆਂ ਹੁੰਦੀਆਂ ਹਨ। ਇੱਥੇ ਕਿਸੇ ਨੂੰ ਵੀ ਗਲ ਘੋਟੂ ਦੀ ਬਿਮਾਰੀ, ਪੈਰਾਲਿਸਿਸ, ਪੈਰਾਲਾਈਜ਼ ਅਤੇ ਹੋਰ ਬਹੁਤ ਸਾਰੀ ਛੋਟੀ ਛੋਟੀਆਂ ਬਿਮਾਰੀਆਂ ਹੈ, ਜਿਹੜਾ ਇੱਥੇ ਆ ਕੇ ਰੋਟ ਲਾਉਂਦਾ, ਉਹਨਾਂ ਨੂੰ ਕੁਝ ਨਹੀਂ ਹੁੰਦਾ ਹੈ। ਮੈਂ ਬੇਨਤੀ ਕਰਦਾ ਹਾਂ, ਇਹ ਤੁਹਾਡੇ ਬਿਨਾਂ, ਇਹ ਸੰਗਤ ਤੋਂ ਬਿਨਾਂ, ਇਹ ਲੋਕਾਂ ਤੋਂ ਬਿਨਾਂ, ਇਹ ਭਗਤਾਂ ਤੋਂ ਬਿਨਾਂ ਇਸ ਇਹ ਕਿਸੇ ਵੀ ਸਥਾਨ ਦੀ ਵੈਲਿਊ ਨਹੀਂ ਹੁੰਦੀ। ਵੈਲਿਊ ਬਣਾਉਂਦੇ ਆ ਭਗਤ ਬਣਾਉਂਦੇ ਆ। ਭਗਤ ਜਿਹੜੇ ਹੈ ਉਹ ਸਭ ਤੋਂ ਵੱਡੇ ਹੈ। ਪ੍ਰਿਥਵੀ ਆਖਦੀ ਮੈਂ ਸਭ ਤੋਂ ਵੱਡੀ, ਮੈਂ ਪ੍ਰਿਥਵੀ ਵੀ ਸਿਰ ਤੇ ਉਠਾਈ ਹੋਈ ਹੈ। ਸ਼ੇਸ਼ ਆਖਦੇ ਮੈਂ ਮਹੇਸ਼ ਵੱਡਾ, ਮੈਂ ਸ਼ੇਸ਼ਾਂ ਦੀ ਮਾਲਾ ਗਲੇ ਵਿੱਚ ਪਾਈ ਹੋਈ ਹੈ। ਮਹੇਸ਼ ਨਹੀਂ ਵੱਡੇ ਹੈ ਕੈਲਾਸ਼ ਵੱਡਾ, ਜਿਹਨੇ ਮਹੇਸ਼ ਤੇ ਧੂਣੀ ਰਮਾਈ ਹੋਈ ਹੈ। ਕੈਲਾਸ਼ ਨਹੀਂ ਵੱਡਾ ਹੈ ਰਾਵਣ ਵੱਡਾ, ਜਿਹਨੇ ਕੈਲਾਸ਼ ਦੀ ਗੇਂਦ ਬਣਾਈ ਹੋਈ ਹੈ। ਰਾਵਣ ਨਹੀਂ ਵੱਡਾ ਹੈ ਹਨੂਮਾਨ ਬੰਦਾ, ਜਿਹਨੇ ਰਾਮ ਦੀ ਬੱਸ ਕਰਾਈ ਹੋਈ ਹੈ। ਰਾਮ ਨਹੀਂ ਵੱਡੇ ਹਨ ਭਗਤ ਵੱਡੇ, ਜਿਹਨੇ ਰਾਮ ਤੋਂ ਸੇਵਾ ਕਰਾਈ ਹੋਈ ਹੈ। ਸੇਵਕ ਨਹੀਂ ਵੱਡੇ ਹੈ ਸ਼ੰਕਰ ਵੱਡਾ, ਜਿਹਨੂੰ ਸਭ ਦੀ ਇਹ ਧੂਣੀ ਰਚਾਈ ਹੋਈ ਹੈ। ਇੰਨੀ ਗੱਲ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਇੱਥੋਂ ਵੱਧ ਵੱਧ ਜੁੜਨ ਦੀ ਕੋਸ਼ਿਸ਼ ਕਰੋ, ਆਓ ਅਤੇ ਸਾਡੀ ਮੈਨੇਜਮੈਂਟ ਕਮੇਟੀ ਦਾ ਸਾਥ ਦਿਓ, ਵੱਧ ਤੋਂ ਵੱਧ ਖਾਰਾ ਜੀ ਦਾ ਸਾਥ ਦਿਓ, ਤਾਂ ਕਿ ਅਸੀਂ ਇਸ ਨੂੰ ਹੋਰ ਵੀ ਵਧੀਆ ਬਣਾ ਸਕੀਏ। ਹਰ ਹਰ ਮਹਾਦੇਵ।
ਸੋ ਇਹ ਸੀ ਮੰਦਰ ਪ੍ਰਬੰਧਕ ਕਮੇਟੀ ਦੇ ਸਾਡੇ ਸੋ ਹੋਰ ਵੀ ਜਿਹੜੇ ਹੈ ਉਰੇ ਭਗਤ ਆਏ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹੋ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀਆਂ ਕੁ ਰੌਣਕਾਂ ਜਿਹੜੀਆਂ ਅੱਜ ਦੇਖਣ ਨੂੰ ਮਿਲ ਰਹੀਆਂ ਨੇ?
ਅੱਜ ਜੀ ਇੱਥੇ ਤਕਰੀਬਨ ਪੰਜ ਲੱਖ ਦੇ ਕਰੀਬ ਭਗਤ ਆ ਚੁੱਕੇ ਆ ਤੇ ਬਾਹਠ ਦੇ ਕਰੀਬ ਇੱਥੇ ਲੰਗਰ ਲੱਗੇ ਹੋਏ ਨੇ ਤੇ ਭੋਲੇ ਸ਼ੰਕਰ ਜੀ ਨੇ
ਅੱਜ ਅੱਜ ਮੇਰੇ ਖਿਆਲ ਸ਼ਾਇਦ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਘਰੋਂ ਵੀ
ਆ ਕੇ ਗਏ ਨੇ ਜੀ, ਮੈਡਮ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਆ ਕੇ ਗਏ ਨੇ ਜੀ ਉਹ। ਤੇ
ਕੀ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਚਹਿਲਾਂ ਦੇ ਵਿੱਚ ਵੀ ਪੂਰੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ, ਉਹਦੇ ਪਾਇਲ ਦੇ ਵਿੱਚ ਵੀ?
ਅੱਛਾ ਜੀ, ਮੈਂ ਸਾਰੇ ਸ਼ਿਵ ਭਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਓ ਆਪਾਂ ਸਾਰੇ ਰਲ ਕੇ ਅੱਜ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਮੈਨੇਜਮੈਂਟ ਕਮੇਟੀ ਵੱਲੋਂ ਭੋਲੇ ਸ਼ੰਕਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹ ਸਾਰੇ ਸ਼ਿਵ ਭਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਤੇ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸੋ ਸ਼ਰਮਾ ਜੀ ਵੀ ਖੜੇ ਨੇ, ਜੋ ਕਿ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਦੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹੈ ਅੱਜ ਇਸ ਮੰਦਰ ਦੇ ਵਿੱਚ ਭੱਬਿਆ ਰੌਣਕਾਂ ਲੱਗੀਆਂ ਹੋਈਆਂ ਨੇ?
ਇਹ ਭਗਵਾਨ ਸ਼ਿਵ ਦੀ ਪੂਰੀ ਕਿਰਪਾ ਹੋਈ ਆ ਪਾਇਲ ਤੇ, ਜਿਹੜਾ ਇੰਨਾ ਇਕੱਠ ਦੇਖ ਕੇ ਮਨ ਖੁਸ਼ ਹੁੰਦਾ ਵੀ ਭਗਵਾਨ ਦੇ ਕਿਰਪਾ ਭਗਵਾਨ ਦੀ ਬਸ।
ਹਾਂ ਬਿਲਕੁਲ ਜੀ, ਕਹਿੰਦੇ ਭਗਵਾਨ ਦੀ ਕਿਰਪਾ, ਔਰ ਕਿਰਪਾ ਤਾਂ ਦੇਖੋ ਬਰਸ ਰਹੀ ਹੈ ਚਾਰੇ ਪਾਸੇ। ਤੁਸੀਂ ਦੇਖ ਰਹੇ ਹੋ ਭਗਵਾਨ ਦੇ ਰੰਗ ਦੇ ਵਿੱਚ ਰੰਗੇ ਹੋਏ ਲੋਕ ਜੈਕਾਰੇ ਲਗਾਉਂਦੇ ਹੋਏ ਅੱਜ ਇਸ ਪਵਿੱਤਰ ਧਰਤੀ ਦੇ ਉੱਪਰ। ਇਹ ਉਹ ਪਵਿੱਤਰ ਧਰਤੀ ਹੈ ਜਿਸ ਦੇ ਵਿੱਚ ਪਾਂਡਵਾਂ ਨੇ ਇੱਥੇ ਆ ਕੇ ਸ਼ਿਵਲਿੰਗ ਦੀ ਪੂਜਾ ਕੀਤੀ ਸੀ। ਪਿੱਛੇ ਤਲਾਬ ਜਿਹੜਾ ਹੈ, ਮੈਂ ਆਪਣੀ ਸਟੋਰੀ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀ ਕਿ ਪਿੱਛੇ ਤਲਾਬ ਬਣਿਆ ਹੋਇਆ ਜੋ ਕਿ ਪਾਂਡਵਾਂ ਵੱਲੋਂ ਬਣਾਇਆ ਗਿਆ ਸੀਗਾ। ਇਸ ਤੋਂ ਇਲਾਵਾ ਜਿਹੜਾ ਉਰੇ ਸ਼ਿਵਲਿੰਗ ਹੈ, ਹਿੰਦੁਸਤਾਨ ਦੇ ਵਿੱਚ ਪਹਿਲਾ ਸ਼ਿਵਲਿੰਗ ਹੈ ਜਿਹੜਾ ਕਟਿਆ ਹੋਇਆ ਹੈ ਤੇ ਜਿਸ ਦੀ ਪੂਜਾ ਹੁੰਦੀ ਹੈ। ਅਹ ਸੋ ਅਲੱਗ-ਅਲੱਗ ਭਗਤਾਂ ਵੱਲੋਂ ਜਿਹੜੇ ਆਪਾਂ ਪੁੱਛ ਵੀ ਰਹੇ ਹਾਂ। ਸੋ ਡਾਇਮੰਡ ਸਾਹਿਬ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਹ ਇੱਕ ਮਿੰਟ ਚੱਲ ਰਿਹਾ। ਡਾਇਮੰਡ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਹੈ ਅੱਜ ਤੁਸੀਂ ਪਹੁੰਚੇ ਹੋਏ ਹੋ ਉਰੇ ਖੰਨੇ ਤੋਂ?
ਅਸੀਂ ਲਗਾਤਾਰ ਬਹੁਤ ਸਾਲ ਹੋ ਗਏ ਸਾਨੂੰ ਇੱਥੇ ਆਉਂਦੇ ਹੋਏ। ਵਰਿੰਦਰ ਖਾਰਾ ਜੀ ਲੁਧਿਆਣੇ ਤੋਂ ਹੈ, ਜਿਨ੍ਹਾਂ ਨੇ ਇਸ ਮੰਦਿਰ ਨੂੰ ਸੁਧਾਰਨ ਦਾ ਬੀੜਾ ਉਠਾਇਆ ਔਰ ਬੜੀ ਮਿਹਨਤ ਦੇ ਨਾਲ ਅਸੀਂ ਉਹਨਾਂ ਦੀ ਅਗਵਾਈ ਦੇ ਅੰਦਰ ਇਸ ਮੰਦਿਰ 'ਚ ਕੰਮ ਕਰਕੇ ਅੱਜ ਇਸ ਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ ਕਿ ਅੱਜ ਇਹਦੀ ਮਾਨਤਾ ਬੜੀ ਦੂਰ ਦੂਰ ਤੱਕ ਹੈ। ਅਸੀਂ ਐਕਸਪੈਕਟ ਕਰਦੇ ਹਾਂ ਸਾਢੇ ਤਿੰਨ ਚਾਰ ਲੱਖ ਬੰਦਾ ਤਾਂ ਇਸ ਮੰਦਿਰ 'ਚ ਆਉਣ ਲੱਗ ਗਿਆ, ਵੱਡੀ ਵੱਡੀ ਹਸਤੀਆਂ ਵੀ ਆਉਣ ਲੱਗ ਗਈਆਂ। ਇਹਦਾ ਰੱਖ ਰਖਾਓ, ਪਿੱਛੇ ਪਾਂਡਵਾਂ ਦਾ ਤਲਾਅ ਬਣਿਆ ਹੋਇਆ, ਜਿਹਦਾ ਰੱਖ ਰਖਾਓ ਲਈ ਬਹੁਤ ਮਿਹਨਤ ਔਰ ਪੈਸਾ ਲੱਗਿਆ ਔਰ ਇਹ ਪਹਿਲਾ ਸ਼ਿਵਲਿੰਗ ਹੈ, ਖੰਡਿਤ ਸ਼ਿਵਲਿੰਗ, ਜਿਹਦੀ ਪੂਜਾ ਹੁੰਦੀ ਹੈ।
ਪੂਜਾ ਹਾਂ ਸੋ ਬਿਲਕੁਲ ਜੀ, ਇਹ ਸ਼ਿਵਲਿੰਗ ਬਾਰੇ ਤਾਂ ਜਿਹੜੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਆਪਣੇ ਆਰਟੀਕਲ ਦੇ ਵਿੱਚ ਵੀ ਜਾਣਕਾਰੀ ਦੇ ਚੁੱਕਿਆ ਹਾਂ। ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਤਿੰਨ ਤੋਂ ਲੈ ਕੇ ਚਾਰ ਪੰਜ ਲੱਖ ਤੱਕ ਜਿਹੜਾ ਹੈ ਸ਼ਰਧਾਲੂ ਉਰੇ ਪਹੁੰਚ ਚੁੱਕੇ ਨੇ। ਇੱਕ ਦਿਨ ਉਹ ਆਵੇਗਾ, ਉਹ ਸਮਾਂ ਬਿਲਕੁਲ ਨੇੜੇ ਹੈ ਜਦੋਂ ਇਹ ਜਿਹੜਾ ਇਤਿਹਾਸਿਕ ਪਿੰਡ ਹੈ ਇੱਥੇ ਲੰਬੀਆਂ ਲੰਬੀਆਂ ਕਤਾਰਾਂ ਜਿਵੇਂ ਹੁਣ ਲੱਗੀਆਂ ਇੱਕ ਨਹੀਂ ਹਰ ਸਮਾਗਮ ਦੇ ਉੱਪਰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇਤਿਹਾਸਿਕ ਪਿੰਡ ਹੈ, ਪਾਂਡਵਾਂ ਦਾ ਪਿੰਡ ਹੈ ਜਿਹੜਾ ਜਿੱਥੇ ਪਾਂਡਵਾਂ ਨੇ ਆ ਕੇ ਪੂਜਾ ਵੀ ਕੀਤੀ ਸੀਗੀ। ਔਰ ਬਾਬਰ ਨੇ ਬਾਬਰ ਨੇ ਇਸ ਮੰਦਿਰ ਨੂੰ ਖੰਡਨ ਕੀਤਾ ਸੀ। ਜਦੋਂ ਇਹ ਮੰਦਰ ਮੰਦਿਰ ਨੂੰ ਖੰਡਨ ਕੀਤਾ ਜਾ ਰਿਹਾ ਸੀ, ਬਾਬਰ ਵੱਲੋਂ ਕਿਰਪਾਨ ਚਲਾਈ ਗਈ ਇਸ ਨੂੰ ਕੱਟਣ ਵਾਸਤੇ, ਤਾਂ ਕਹਿੰਦੇ ਨੇ ਕਿ ਇਹਦੇ ਵਿੱਚੋਂ ਖੂਨ ਦੀ ਧਾਰਾ ਨਿਕਲੀ। ਔਰ ਜਦੋਂ ਬਾਬਰ ਦਾ ਬਿਲਕੁਲ ਸਭ ਕੁਝ ਖਾਤਮਾ ਹੋ ਗਿਆ ਤਾਂ ਬਾਬਰ ਨੂੰ ਕਿਸੇ ਨੇ ਦੱਸਿਆ ਕਿ ਜਿਹੜਾ ਤੂੰ ਸ਼ਿਵਲਿੰਗ ਤੋੜਿਆ ਉਹਦੇ ਕਰਕੇ ਤੇਰੇ ਉੱਪਰ ਇਹ ਮੁਸੀਬਤਾਂ ਆ ਰਹੀਆਂ। ਉਸ ਤੋਂ ਬਾਅਦ ਬਾਬਰ ਨੇ ਆ ਕੇ ਉਰੇ ਮੰਦਿਰ ਦਾ ਨਿਰਮਾਣ ਕਰਾਇਆ। ਇੱਕ ਅਲੱਗ ਤੋਂ ਸ਼ਿਵਜੀ ਦਾ ਮੰਦਿਰ ਵੀ ਬਣਿਆ ਹੋਇਆ ਜਿਹੜਾ ਬਾਬਰ ਵੱਲੋਂ ਬਣਾਇਆ ਗਿਆ ਹੈ, ਔਰ ਬਾਬਰ ਨੂੰ ਵੀ ਆਖਰ ਇਸ ਦਰਬਾਰ ਦੇ ਵਿੱਚ ਝੁਕਣਾ ਹੀ ਪਿਆ। ਸੋ ਮੇਰੀ ਬਿਲਕੁਲ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ, ਇਹ ਉਹ ਇਤਿਹਾਸਿਕ ਸ਼ਿਵ ਮੰਦਿਰ ਹੈ ਜਿਹੜਾ ਸਦੀਆਂ ਪੁਰਾਣਾ ਹੈ, ਜਿੱਥੇ ਬਾਬਰ ਨੇ ਕਈ ਵਾਰ ਹਮਲਾ ਕੀਤਾ। ਇਸ ਤੋਂ ਇਲਾਵਾ ਪਾਂਡਵਾਂ ਨੇ ਉਰੇ ਆ ਕੇ ਤਪੱਸਿਆ ਕੀਤੀ। ਹਿੰਦੁਸਤਾਨ ਦੇ ਵਿੱਚ ਪਹਿਲਾ ਉਹ ਸ਼ਿਵਲਿੰਗ ਹੈ ਜਿਹੜਾ ਕਟਿਆ ਹੋਇਆ ਹੈ। ਕਹਿੰਦੇ ਸਨਾਤਨ ਧਰਮ ਦੇ ਵਿੱਚ ਖੰਡਿਤ ਜਿਹੜੇ ਹੈ ਕੋਈ ਵੀ ਮੂਰਤੀ ਹੈ, ਉਹਦੀ ਪੂਜਾ ਨਹੀਂ ਹੁੰਦੀ, ਪਰ ਹਿੰਦੁਸਤਾਨ ਦੇ ਵਿੱਚ ਇੱਕ ਅਜਿਹਾ ਸ਼ਿਵ ਮੰਦਿਰ ਹੈ ਜਿੱਥੇ ਕਟੇ ਹੋਈ ਦੀ ਜਿਹੜੀ ਹੈ ਉਰੇ ਜੋ ਸ਼ਿਵ ਜੀ ਕਟੇ ਹੋਏ ਨੇ, ਉਹਨਾਂ ਦਾ ਵੀ ਜਿਹੜੀ ਹੈ ਉਰੇ ਪੂਜਾ ਅਰਚਨਾ ਦਿਨ ਰਾਤ ਹੁੰਦੀ ਹੈ। ਲੱਖਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਅੱਜ ਇਸ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਭਗਤ ਜਿਹੜੇ ਨੇ ਇਸ ਮੰਦਿਰ ਦੇ ਵਿੱਚ ਜਲ ਚੜਾ ਰਹੇ ਨੇ, ਪੂਜਾ ਅਰਚਨਾ ਕਰ ਰਹੇ ਨੇ। मेरे साथ इस मंदिर के पुजारी जो कि यहाँ पे शिव जी की पूजा कर रहे हैं, इनसे बात करते हैं। अपने क्या कहना चाहते हो कि कब से ये पब्लिक जो कितनी देर से आ रही है?
ये रात को बारह बजे से ही पब्लिक आ रही है।
कितने कितने की पब्लिक अभी तक आ चुकी है?
अभी तक चार पांच लाख लोग पब्लिक आ गई, भक्तजन इतने लोगों ने दर्शन कर लिया।
कैसा प्रबंध है यहाँ पे?
बहुत अच्छा प्रबंध है, बहुत मतलब बाहर पंडाल का भी मतलब लंगर का भंडारा का भी व्यवस्था है, अंदर जल चढ़ाने भी बढ़िया सिस्टम है, काफी भक्तजन सेवादार भी लगे, बहुत बढ़िया सिस्टम बना रखा है यहाँ।
अच्छा, इस, इसकी मानता क्या है? जैसे ये शिवलिंग का जो शिवरात्रि है, इसकी क्या है मेन?
इसकी महानता ऐसे है कि भगवान शिव निराकार से साकार रूप में आए थे। यही फाल्गुन माह के कृष्ण पक्ष की चतुर्दशी आधी रात को भगवान निराकार से साकार रूप में आए थे। और दूसरी इस भारतीय मान्यताओं पुराणों के ग्रंथों के अनुसार इस महीने में मतलब भगवान शिव अपने विशाल काया स्वरूप को करोड़ों सूर्य के समान तेजस्व वाले रूप में प्रकट हुए थे और भगवान शंकर इस दिन वैराग्य जीवन को त्याग कर गृहस्थ जीवन में मतलब प्रवेश किया था।
आज का दिन शादी का कह सकते हैं कि आज प्रभु की शादी है।
प्रभु की शादी है आज के दिन में, जिसका मतलब शादी रोका है, शादी में कुछ विलंबता आता है, तो आज के दिन में भक्ति भाव से शिवरात्रि का व्रत रख के भगवान शिव को जलाभिषेक बेलपत्र चढ़ाना से उनकी शीघ्रातिशीघ्र शादी होती है, हर मनोकामना पूर्ण होते हैं।
तो पंडित जी ने जानकारी दी। मेरे साथ कुछ भगत भी हैं जो यहाँ पे कहाँ से आए हैं?
ਅਸੀਂ ਤਾਂ ਹਰ ਵਾਰ ਹੀ ਆਨੇ ਆਨੇ ਹੀ ਰਹਿੰਦੇ ਉਰੇ।
ਕਿਹੜੀ ਜਗ੍ਹਾ ਤੋਂ?
ਆਪਣੇ ਇੱਥੋਂ ਹੀ ਆ, ਦੋਰਾਹੇ ਤੋਂ।
ਦੋਰਾਹੇ ਤੋਂ। ਅੱਛਾ, ਕਿੰਨਾ ਕੁ ਸਕੂਨ ਮਿਲਦਾ ਇਸ ਜਗ੍ਹਾ ਤੇ ਮੱਥਾ ਟੇਕ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਡੇ ਤਾਂ ਬੱਚੇ ਤੜਫ ਜਾਂਦੇ ਆ, ਮਤਲਬ ਨਾ ਆਈਏ ਤਾਂ ਜਾਣ ਨੂੰ ਆ।
ਕਦੇ ਕੁਛ ਕਦੇ ਕੁਛ ਐਸਾ ਹੋਇਆ ਵੀ ਪ੍ਰਭੂ ਦੇ ਨਾਮ ਦੇ ਉੱਪਰ ਕੋਈ ਐਸਾ ਚਮਤਕਾਰ ਹੋਇਆ ਹੋਵੇ ਜਾਂ ਕੋਈ ਤੁਹਾਨੂੰ ਮੰਨੋ
ਦੇਖੋ ਜੀ, ਹਰ ਥਾਂ ਰਕਸ਼ਾ ਕਰਦੇ ਹੋ, ਹਰ ਜੋ ਚਾਹੁੰਦੇ ਆ ਮਿਲਦਾ ਹੈ, ਇਹੋ ਜਿਹੀ ਕੋਈ ਗੱਲ।
ਪ੍ਰਭੂ ਮੰਨਦੇ ਹੋ ਸ਼ਿਵ ਨੂੰ ਬੇਟਾ? ਕਿੰਨਾ ਕਿੰਨਾ ਕੁ ਮੰਨਦੇ ਹੋ?
ਮੰਨਦੇ ਹਾਂ। ਬਹੁਤ ਜ਼ਿਆਦਾ।
ਇਸੇ ਸ਼ਿਵ ਨੂੰ ਮੰਨਦੇ ਹੋ ਜਾਂ ਸਭ ਸ਼ਿਵ ਨੂੰ ਮੰਨਦੇ ਹੋ?
ਸਭ ਸ਼ਿਵ ਨੂੰ ਮੰਨਦੇ ਆ।
ਇੱਥੇ ਕੀ ਖਾਸੀਅਤ ਹੈ?
ਇੱਥੇ ਆ ਕੇ ਸਕੂਨ ਮਿਲਦਾ ਆ।
ਸਕੂਨ ਮਿਲਦਾ ਹੈ। ਕਿੰਨਾ ਕੁ ਚਿਰ ਤੋਂ ਆ ਰਹੇ ਹੋ ਫਿਰ?
ਬਹੁਤ ਸਾਲਾਂ ਤੋਂ।
ਦੋ ਸਾਲਾਂ ਤੋਂ ਆ ਰਹੇ ਹੋ। ਅੱਛਾ, ਜੇ ਕਦੇ ਨਾ ਕਰੇ ਪਾਪਾ ਲੈ ਕੇ ਆਣ, ਫਿਰ ਫਿਰ ਕੋਈ ਮਨ ਚ ਕਦੇ?
ਫਿਰ ਵੀ ਫਿਰ ਜ਼ਰੂਰ ਲੜਾਈ ਕਰਕੇ ਆਵਾਂਗੇ।
ਬਿਲਕੁਲ ਜੀ, ਬੱਚਿਆਂ ਦੇ ਮਨ ਦੇ ਵਿੱਚ ਵੀ ਆਸਥਾ ਹੈ। ਆਸਥਾ ਤਾਂ ਹੀ ਹੈ ਜੇ ਇੱਥੇ ਕੁਝ ਹੈ।
ਤਾਂ ਹੀ ਲੋਕ ਜਿਹੜੇ ਆ ਦੂਰ ਦੂਰ ਤੋਂ ਉਰੇ ਮੱਥਾ ਟੇਕਣ ਆਉਂਦੇ ਨੇ। ਸੋ ਕੈਮਰਾਮੈਨ ਰਜੇਸ਼ ਬੰਟੀ ਦੇ ਨਾਲ ਮੈਂ ਰਾਜ ਮੈਨਰੋ, Universal News Nation, Khanna. ਜਿਹੜੀ ਇਹ ਸਮਾਧ ਦੇਖ ਰਹੇ ਨੂੰ, ਇਹ ਸਮਾਧਾਂ ਉਹਨਾਂ ਜਿੰਦਾ ਸਾਧੂਆਂ ਦੀਆਂ ਨੇ ਜਿਨ੍ਹਾਂ ਨੇ ਤਪੱਸਿਆ ਕੀਤੀ। ਤਪੱਸਿਆ ਤੋਂ ਬਾਅਦ ਉਹਨਾਂ ਨੇ ਆਪਣੀ ਜਿੰਦਾ ਸ- ਸਮਾਧ ਜਿਹੜੀ ਹੈ ਇਹਨਾਂ ਸਮਾਧੀਆਂ 'ਚ ਲਿੱਤੀ ਹੈ। ਇੱਥੇ ਜਿੰਦਾ ਸਾਧੂ ਜਿਨ੍ਹਾਂ ਨੇ ਕਿ ਸਮਾਧ ਲਿੱਤੀ ਸੀ, ਉਹਨਾਂ ਦੀਆਂ ਸਮਾਧਾਂ ਉਰੇ ਨੌ ਸਮਾਧਾਂ ਬਣੀਆਂ ਹੋਈਆਂ ਨੇ। ਅਰਧ ਕੁੰਭ ਕਿਹਾ ਜਾਂਦਾ ਇਹਨੂੰ। ਕੁੰਭ ਤੋਂ ਕਾਂਸੀ ਤੋਂ ਬਾਅਦ ਅਰਧ ਕਾਂਸੀ, ਕਾਂਸੀ ਤੋਂ ਬਾਅਦ ਜੇਕਰ ਕੋਈ ਸਭ ਤੋਂ ਬੜੀ ਕਾਂਸੀ ਹੈ, ਅਰਧ ਕਾਂਸੀ, ਤਾਂ ਉਹ ਇਸ ਮੰਦਿਰ ਨੂੰ ਕਿਹਾ ਜਾਂਦਾ ਹੈ।